ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਰਸੀ ਦਿਖਾਉਣੀ ਆ, ਟੌਪ ਕਲਾਸ ਗੱਭਣਾ, ਸੂਣ ਨੂੰ ਰੈਡੀ ਆ। ਡਿਟੇਲ ਆਪਾਂ ਇਹਦੇ ਬਾਰੇ ਵੀਰ ਤੋਂ ਪੁੱਛਦੇ ਆ, ਕਿਹੜਾ ਸੂਆ, ਕਿੰਨਾ ਕੁ ਦੁੱਧ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ।
ਨਾਮ ਵੀਰੇ ਕੁਲਦੀਪ ਸਿੰਘ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਆਪਣੇ ਫਾਰਮ ਦਾ ਨਾਮ ਆ ਤੇ ਮੋਬਾਈਲ ਨੰਬਰ 9878448264, 94782 63916।
ਅੱਜ ਆਪਾਂ 25 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ ਜਰਸੀ ਵੈੜ ਦੀ।
ਹਾਂਜੀ ਹਾਂਜੀ ਵੀਰੇ।
ਜਿਹੜੀ ਵੈੜ ਆਪਾਂ ਦੇਖੀ ਜਾਂਦੇ ਆ, ਸੂਆ ਕਿਹੜਾ ਸੂੰਦੀ ਹੈ?
ਇਹ ਦੂਜਾ ਸੂਆ ਹੋ ਗਿਆ ਇਹਦੇ ਨਾਲ ਵੀਰੇ।
ਕੈ ਕੁ ਦਿਨ ਲੈਂਦੀ ਆ ਜੀ?
ਦਿਨ ਹਜੇ 4 ਕੁ ਦੇ ਦੂ, 4-5 ਦਿਨ ਲੈ ਜੀ।
ਮੰਨ ਕੇ ਚੱਲੀਏ ਹਫ਼ਤੇ ਤੋਂ ਅੰਦਰ ਅੰਦਰ ਸੂ ਪੈਣਾ ਹੈ।
ਅੰਦਰ ਅੰਦਰ ਸੂਆ ਹਫਤੇ ਤੋਂ, ਹਾਂਜੀ ਹਾਂ।
ਠੀਕ ਹੈ, ਦੰਦ ਵਗੈਰਾ ਤਾਂ ਨਹੀਂ ਦੇਖੇ?
ਦੰਦ ਵੀਰੇ ਮਤਲਬ ਜਵਾਨ ਨੂੰ ਦੇਖੇ ਨਹੀਂ ਆਪਾਂ, ਕੱਲ ਹੀ ਆਈ ਆਪਣੇ ਕੋਲ।
ਠੀਕ ਹੈ। ਠੀਕ ਹੈ, ਦੂਜਾ ਸੂਆ ਸੂੰਦੀ ਆ ਤੇ ਪਿਛਲੇ ਸੂਏ ਦਾ ਮਾਲਕਾਂ ਨੇ ਰਿਕਾਰਡ ਕੀ ਦੱਸਿਆ ਇਹਦਾ?
22-23 ਕਿਲੋ ਦੱਸਿਆ ਵੀਰੇ, ਬਾਹਲਾ ਕਹਿਣ ਦੀ ਲੋੜ ਨਹੀਂ, ਆਪਾਂ 20 ਤੋਂ ਬਾਹਰ ਬਾਹਰ ਦੱਸਿਆ ਉਹਨਾਂ ਨੇ, 22-23 ਕਹੇ ਆ।
ਬਾਕੀ ਹੁਣ ਜਿਵੇਂ ਗਰਮੀ ਦਾ ਮੌਸਮ ਆ, ਜਿਵੇਂ ਕਹਿੰਦੇ ਖਾਲਾਂ 'ਚ ਪਾਣੀ ਸੁੱਕ ਜਾਂਦੇ ਆ, ਵੀ ਰੁੱਤ ਬਹੁਤ ਕੈੜੀ ਆ ਮੂਹਰੇ, ਹਨਾ?
ਹਾਂਜੀ ਹਾਂ। ਹਾਂ ਜੀ।
ਅੰਦਾਜ਼ਾ ਲਾ ਕੇ ਚੱਲੀਏ ਵੀ ਜੱਟ ਸੌਦਾ ਜਾਂ 20 ਤੋਂ ਪਾਰ ਵਾਲੀ ਤਾਂ ਹੈਗੀ ਆ,
ਆਰਾਮ ਦੇ ਵੀਰੇ, 20 ਤੋਂ ਪਾਰ ਵਾਲੀ ਹੈ। ਤੁਹਾਨੂੰ ਬਹੁਤ ਤੁਸੀਂ ਵੀਡੀਓ ਬਣਾਉਂਦੇ ਰਹਿੰਦੇ ਹੋ, ਬੋਡੀ weight ਦੱਸਦਾ ਹੈਗਾ, ਜਾਤ ਪਾਤ ਦੱਸਦੀ ਹੈ, 20 ਤੋਂ ਬਾਹਰ ਤਾਂ ਆਰਾਮ ਦੇ ਨਾਲ ਦੇ ਦੂਗੀ।
ਪਰ ਜਿਹੜੇ ਹਿਸਾਬ ਨਾਲ ਇਹਦਾ ਹਵਾਨਾ ਆਪਾਂ ਦੇਖ ਕੇ ਗੱਲਾਂ 24 25 ਵਾਲਾ ਵੀ ਕਰ ਸਕਦੇ ਸੀ ਜੇ ਸਿਆਲ ਹੁੰਦਾ, ਹੁਣ ਗਰਮੀ ਆ।
ਹਾਂ, ਜੇ ਸਿਆਲ ਹੁੰਦਾ, ਹਾਂਜੀ ਹਾਂ। ਹਾਂ, ਇੱਕ ਗੱਲ ਹੋਰ ਵੀ ਆ, ਜੇ ਸਿਆਲ ਹੁੰਦਾ ਇਹਦਾ ਭਾਅ ਵੀ ਮੰਨਦਾ ਤੇਜ਼ ਹੋਣਾ ਸੀ, ਹੁਣ ਭਾਅ ਵੀ ਨਾਰਮਲ ਆ, ਜਿਵੇਂ ਆਪਾਂ ਨੂੰ ਆਈ ਆਪਾਂ ਨਾਰਮਲ ਦੇ ਦਵਾਂਗੇ।
ਠੀਕ ਹੈ, ਤੇ ਚੀਪਾ ਚੂਪਾ ਥਣਾਂ ਦੀ ਓਕੇ ਆ?
ਹਾਂ, ਓਕੇ, ਥਣਾ ਦੀ ਓਕੇ ਵੀਰੇ।
ਜੇ ਕੋਈ ਵੀਰ ਆਨਲਾਈਨ ਮੰਗਵਾਉਂਦਾ ਕੋਈ ਦਿੱਕਤ ਨਹੀਂ?
ਹਾਂ, ਕੋਈ ਦਿੱਕਤ ਨਹੀਂ। ਹਾਂ।
ਤੋਰੀ ਫਿਰ ਬਾਹਰ ਨੂੰ। ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ ਤੇ ਕੰਨ ਨਿੱਕਾ ਨਿੱਕਾ, ਚੰਗੀ ਜਾਤ ਬਰੀਡ ਦੇ ਵਿੱਚ ਤੇ ਪੂਰਾ ਸਾਫ ਸੁਥਰਾ ਸੋਹਣਾ ਸੁਨਹਿਰੀ ਕਲਰ ਆ, ਕਣਕਾਂ ਨਾਲ ਜਿਵੇਂ ਹੁਣ ਕਣਕਾਂ ਹਲਾਰੇ ਖਾਂਦੀਆਂ ਫਸਲ ਦੇ, ਉਸ ਹਿਸਾਬ ਦਾ ਰੰਗ ਹੈ ਇਹਦਾ, ਗੋਲਡਨ ਕਲਰ ਜਿਹਨੂੰ ਕਹਿ ਦਿੰਦੇ ਆ। ਤੇ ਹਵਾਨਾ ਦੇਖੋ
ਹਾਂਜੀ, ਪਿਓਰ ਗੋਲਡਨ। ਬਾਕੀ ਨਾੜਾ ਨੂੜਾ ਨੇੜ ਤੋਂ ਚੈੱਕ ਕਰਾ ਦਿਓ, ਇਹ ਮਿਲਕ ਵੇਨ।
ਅੱਗੇ ਪਿੱਛੇ।
ਹਾਂ,
ਸੋ ਆਹ ਇੱਕ ਮਿਲਕ ਵੇਨ ਤਾਂ ਆਹ ਨਾੜਾਂ ਤਾਂ ਹੁੰਦੀਆਂ ਹੁੰਦੀਆਂ, ਜਿਹੜਾ ਆਹ ਸਿਸਟਮ ਹੈ ਚੱਕੀ ਫਿਰਦੀ ਆ, ਆਹ ਹੈਗਾ ਭਾਰਤ ਦਾ ਨਕਸ਼ਾ। ਆਹ ਦੇਖੋ ਜਮਾ ਹਿਮਾਚਲ ਦੀਆਂ ਪਹਾੜੀਆਂ 'ਚੋਂ ਸੜਕ ਨਿਕਲਦੀ ਹੁੰਦੀ ਆ।
ਹੌਲੀ।
ਹਕੀਕਤ ਜਿੰਨੀਆਂ ਆਪਣਾ ਨਾੜਾਂ ਹੁੰਦੀਆਂ ਓਨਾ ਦੁੱਧ ਆਪਾਂ ਨੂੰ ਹੁੰਦਾ, ਹਨਾ?
ਹਾਂਜੀ ਹਾਂ। ਹਾਂ
ਵੀ ਉਸ ਹਿਸਾਬ ਨਾਲ ਪਸ਼ੂ ਨੂੰ ਦੁੱਧ ਪਾਉਣਾ ਹੁੰਦਾ। ਤੇ ਬਾਕੀ ਰਾਜੀ ਰੂਜੀ ਦੇਖੋ, ਪੁੱਤਾਂ ਦੀ ਖੁਰਣੀ 'ਚ ਝਾਕ ਰੱਖਦੇ ਵੀ ਪਾ ਦਿਓ ਮੈਨੂੰ ਕੁਛ ਨਾ ਕੁਛ। ਤੇ ਮੂੰਹ ਮੱਥਾ ਦੇਖੋ, ਜਿਹੜਾ ਵੀਰ ਲੈ ਗਿਆ ਉਹਨੇ ਵੇਚਣੀ ਕੋਈ ਨਹੀਂ, ਜਿਹੜਾ ਰਹਿ ਗਿਆ ਉਹ ਸੋਚਦਾ ਰਹੂ ਵੀ ਇਹਦੇ ਨਾਲ ਦੀ ਵੀਰ ਕਿੱਦੇ ਆਊਗੀ, ਕਿਉਂਕਿ ਨਗੀਨੇ ਬਹੁਤ ਘੱਟ ਜਰਸੀ ਬੈਠ ਤਾਂ ਹਰ ਇੱਕ ਮੰਨ ਕੇ ਚੱਲੋ ਰੱਖੀ ਹੋਈ, ਪਰ ਟੌਪ ਕਲਾਸ ਨਗੀਨਾ, ਜਿਵੇਂ ਕਹਿੰਦੇ 4x4 tractor ਪਿੰਡ 'ਚ ਪੰਜ ਚਾਰ ਕੀ ਹੁੰਦੇ ਆ। ਤੇ ਆਹ ਦੇਖੋ ਜਮਾ ਨਾੜਾਂ ਨੂੜਾਂ ਦੇਖੋ, ਦੋਨੇ ਪਾਸੇ ਗੁੰਦੀ ਪਈ ਆ। ਤੇ ਇੱਕ ਚੀਜ਼ ਆਹ ਦੇਖੋ ਕਿੰਨੀਆਂ ਸੋਹਣੀਆਂ ਨਾੜਾਂ ਇਹਦੇ ਦਿਖਾਈ ਦੇਈ ਜਾਂਦੀਆਂ। ਹਕੀਕਤ ਕਹਿਣ ਵਾਲੀ ਗੱਲ ਨਹੀਂ, ਮੇਰੇ ਹਿਸਾਬ ਨਾਲ ਚੰਗੀ ਕੇਅਰ ਫੋਗਰ ਵਗੈਰਾ ਹੋਏ ਤਾਂ 22-23 ਕਿਲੋ ਵੀ ਦੁੱਧ ਵੀਰ ਪਾਲੂ ਬੰਦਾ ਇਹਦੇ ਤੋਂ, ਹਨਾ?
ਹਾਂ ਹਾਂ ਵੀਰੇ, ਹਾਂ ਵੀ ਆਪਾਂ ਨਾ ਉਹੀ ਗੱਲ ਆ ਵੀ ਆਪਾਂ ਉਸ ਹਿਸਾਬ ਨਾਲ ਗਰਮੀ ਦੇ ਹਿਸਾਬ ਨਾਲ ਨਹੀਂ ਕਹਿੰਦੇ ਵੀ ਅਗਲਾ ਮਾਲਕ ਨੇ 20 ਮੰਨ ਕੇ ਲੈ ਲੇ, ਪਰ 22 ਤੇ ਖੁੱਲਾ ਦਊਗੀ ਦੁੱਧ।
ਠੀਕ ਹੈ। ਤੇ ਰੇਟ ਵੱਧਦਾ ਹੋਊ ਇਹਦਾ?
ਰੇਟ ਹਾਂ ਆਪਾਂ ਜਾਇਜ਼ ਕਰਾਂਗੇ ਵੀਰੇ।
ਠੀਕ ਹੈ, ਰੇਟ ਹੋਊਗਾ ਫੋਨ ਤੇ ਇਹਦਾ ਹਨਾ?
ਹਾਂ, ਕਰਾਂਗੇ ਫੋਨ ਤੇ। ਹਾਂਜੀ
ਸੋ ਵੀਰੋ, ਬਹੁਤ ਸੋਹਣਾ ਤੁਹਾਨੂੰ ਖੂਬਸੂਰਤ ਨਗੀਨਾ ਦਿਖਾਇਆ ਤੇ ਆ ਇੱਕ ਵਾਰ ਫੇਰ ਦਿਖਾ ਦਈਏ ਆਪਾਂ। ਨਾੜਾ ਵਗੈਰਾ ਦੇਖੋ, ਬਹੁਤ ਚੰਗਾ ਪਿੰਡੇ ਦੀ ਨਾੜਾ ਦਿਖਾਈ ਦੇਈ ਜਾਂਦੀ ਆ। ਆ ਦੇਖ ਸਕਦੇ ਮਿਲਕ ਵੇਨ। ਇੱਕ ਤਾਂ ਮੰਨ ਕੇ ਚਲੋ ਕਹਿਣ ਵਾਲੀ ਗੱਲ ਹੁੰਦੀ ਹੈ, ਇੱਕ ਦੇਖਣ ਵਾਲੀ ਗੱਲ। ਰੇਟ ਫਿਰ ਜਮਾ ਵਾਜਬ ਹੋਊਗਾ?
ਹਾਂਜੀ ਹਾਂ, ਵਾਜਬ ਕਰਾਂਗੇ, ਬਸ ਆਪਾਂ ਉਹ ਜਿਵੇਂ ਪਹਿਲੇ ਦੂਜੇ ਫੋਨ ਤੇ ਵੇਚਣ ਵਾਲੇ ਆਪਾਂ ਉਹ ਗੱਲ ਨਹੀਂ ਕਰਦੇ।
ਠੀਕ ਹੈ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।